ਇਨ੍ਹਾਂ ਤਿੰਨ ਰਾਸ਼ੀਆਂ ਦੀ ਕਿਵੇਂ ਰਹੇਗੀ ਕਿਸਮਤ ਅੱਜ 7 ਫਰਵਰੀ ਦਾ ਰਾਸ਼ੀਫਲ ਦੇਖੋ, ਤੁਹਾਡੀ ਵੀ ਹੈ ਇਹਨਾਂ ਵਿੱਚ ਰਾਸ਼ੀ, ਜਾਣੋ ਅੱਜ ਦੇ ਦਿਨ ਦਾ ਹਾਲ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮੇਖ ਦੈਨਿਕ ਰਾਸ਼ੀਫਲ ਦੀ। ਅੱਜ ਸਵਾਰਥੀ ਆਦਮੀ ਤੋਂ ਬਚਣ ਦੀ ਕੋਸ਼ਿਸ਼ ਕਰੋ, ਉਹ ਤੁਹਾਨੂੰ ਤਣਾਅ ਦੇ ਸਕਦਾ ਹੈ। ਅੱਜ ਦੇ ਦਿਨ ਨਿਵੇਸ਼ ਕਰਨ ਤੋਂ ਬਚਣਾ ਚਾਹੀਦਾ ਹੈ। ਦੋਸਤਾਂ ਦੇ ਨਾਲ ਸਰਗਰਮੀਆਂ ਕਰਨਾ ਮਜ਼ੇਦਾਰ ਰਹੇਗਾ, ਪਰੰਤੂ ਜ਼ਿਆਦਾ ਪੈਸੇ ਖਰਚ ਨਾ ਕਰੋ, ਨਹੀਂ ਤਾਂ ਤੁਹਾਨੂੰ ਖਾਲੀ ਜੇਬ ਲੈ ਕੇ ਘਰ ਪਰਤਣਾ ਪਏਗਾ। ਅੱਜ ਤੁਸੀਂ ਹਰ ਤਰਫ ਪਿਆਰ ਹੀ ਪਿਆਰ ਫੈਲਦਾ ਦੇਖੋਗੇ। ਵਪਾਰੀਆਂ ਨੂੰ ਵੱਧ ਰਹੀ ਪ੍ਰਤੀਯੋਗਤਾ ਨੂੰ ਹਰਾਉਣ ਲਈ ਨਵੀਆਂ ਯੋਜਨਾਵਾਂ ਤੇ ਰਣਨੀਤੀਆਂ ਤਿਆਰ ਕਰਨੀਆਂ ਚਾਹੀਦੀਆਂ ਨੇ। ਇਸ ਰਾਸ਼ੀ ਦੇ ਲੋਕ ਅੱਜ ਦੇ ਦਿਨ ਆਪਣੇ ਪੁਰਾਣੇ ਦੋਸਤਾਂ ਨੂੰ ਮਿਲਣ ਜਾ ਸਕਦੇ ਨੇ। ਤੁਹਾਡਾ ਜੀਵਨ ਸਾਥੀ ਅੱਜ ਤੁਹਾਡੇ ਨਾਲ ਆਉਣ ਨਾਲ ਕੁਝ ਖੂਬਸੂਰਤ ਸ਼ਬਦਾਂ ਨੂੰ ਬਿਆਨ ਕਰੇਗਾ ਕਿ ਤੁਹਾਡੀ ਜ਼ਿੰਦਗੀ ਵਿੱਚ ਉਸ ਦੀ ਕੀ ਕੀਮਤ ਹੈ। ਅੱਗੇ ਹੈ ਕਰਕ ਦੈਨਿਕ ਰਾਸ਼ੀਫਲ। ਆਪਣੇ ਖਾਣ ਪੀਣ ਦਾ ਧਿਆਨ ਰੱਖੋ, ਖਾਸ ਤੌਰ ਤੇ ਮਾਈਗ੍ਰੇਨ ਦੇ ਮਰੀਜ਼ਾਂ ਨੂੰ ਸਮੇਂ ਤੇ ਖਾਣਾ ਨਹੀਂ ਛੱਡਣਾ ਚਾਹੀਦਾ, ਤਾਂ ਉਹਨਾਂ ਨੂੰ ਵਿਅਰਥ ਵਿੱਚ ਭਾਵਨਾਤਮਕ ਤਣਾਅ ਤੋਂ ਗੁਜ਼ਰਨਾ ਪੈ ਸਕਦਾ ਹੈ। ਅੱਜ ਰਾਤ ਦੇ ਸਮੇਂ ਤੁਹਾਨੂੰ ਧਨ ਲਾਭ ਹੋਣ ਦੀ ਪੂਰੀ ਸੰਭਾਵਨਾ ਹੈ, ਕਿਉਂਕਿ ਤੁਹਾਡੇ ਦੁਆਰਾ ਦਿੱਤਾ ਗਿਆ ਧਨ ਅੱਜ ਤੁਹਾਨੂੰ ਵਾਪਸ ਮਿਲ ਸਕਦਾ ਹੈ। ਜੀਵਨ ਅਤੇ ਕੰਮਕਾਰ ਵਿੱਚ ਦੂਜਿਆਂ ਦੇ ਲਈ ਇੱਕ ਆਦਰਸ਼ ਬਣੋ। ਗਰਮਜੋਸ਼ੀ ਅਤੇ ਦੂਸਰਿਆਂ ਦੀ ਮਦਦ ਦੀ ਇੱਛਾ ਦੇ ਨਾਲ ਵਿਅਕਤੀਤਵ ਦੇ ਮੂਲਾਂ ਨੂੰ ਖੁਦ ਵਿੱਚ ਸੰਜੋਣਾ ਤੁਹਾਨੂੰ ਪਹਿਚਾਣ ਦਿਵਾਏਗਾ। ਇਸ ਨਾਲ ਤੁਹਾਡੇ ਜੀਵਨ ਵਿੱਚ ਚੰਗਾ ਤਾਲਮੇਲ ਪੈਦਾ ਹੋਏਗਾ। ਅੱਜ ਤੁਸੀਂ ਜਾਣ ਜਾਵੋਗੇ ਕਿ ਤੁਹਾਡਾ ਪ੍ਰੇਮ ਸਾਥੀ ਉਹ ਹੈ ਜੋ ਤੁਹਾਨੂੰ ਹਮੇਸ਼ਾ ਲਈ ਪਿਆਰ ਕਰੇਗਾ। ਅਧੀਨ ਜਾਂ ਸਹਿ ਕਰਮਚਾਰੀ ਬਹੁਤ ਮਦਦਗਾਰ ਸਾਬਤ ਹੋਣਗੇ। ਸਮਾਂ ਚੱਲਣ ਦੇ ਨਾਲ ਨਾਲ ਤੁਹਾਨੂੰ ਆਪਣੇ ਪਰਿਵਾਰਕ ਮੈਂਬਰਾਂ ਨੂੰ ਸਮਾਂ ਦੇਣਾ ਵੀ ਜ਼ਰੂਰੀ ਹੈ। ਇਹ ਗੱਲ ਤੁਸੀਂ ਅੱਜ ਸਮਝੋਗੇ, ਪਰੰਤੂ ਇਸ ਵਿੱਚ ਸਫਲ ਨਹੀਂ ਹੋ ਪਾਓਗੇ। ਅੱਜ ਤੁਹਾਡੀ ਵਿਆਹੁਤਾ ਜ਼ਿੰਦਗੀ ਵਿੱਚ ਚੀਜ਼ਾਂ ਬਹੁਤ ਸੁੰਦਰ ਨੇ। ਆਪਣੇ ਜੀਵਨ ਸਾਥੀ ਨਾਲ ਸ਼ਾਮ ਦੀ ਦਿਲਚਸਪ ਯੋਜਨਾ ਜ਼ਰੂਰ ਬਣਾਓ। ਅੱਗੇ ਹੈ ਸਿੰਘ ਦੈਨਿਕ ਰਾਸ਼ੀ। ਘਰ ਅਤੇ ਦਫ਼ਤਰ ਵਿੱਚ ਕੁਝ ਤਣਾਅ ਤੁਹਾਨੂੰ ਗੁਸੈਲਾ ਬਣਾ ਸਕਦਾ ਹੈ। ਪਰਿਵਾਰ ਦੇ ਕਿਸੇ ਮੈਂਬਰ ਦੇ ਬਿਮਾਰ ਹੋਣ ਦੀ ਵਜ੍ਹਾ ਤੋਂ ਤੁਹਾਨੂੰ ਆਰਥਿਕ ਮੁਸ਼ਕਲਾਂ ਆ ਸਕਦੀਆਂ ਨੇ। ਹਾਲਾਂਕਿ ਇਸ ਵਕਤ ਤੁਹਾਨੂੰ ਧਨ ਤੋਂ ਜ਼ਿਆਦਾ ਉਹਨਾਂ ਦੀ ਸਿਹਤ ਦੀ ਚਿੰਤਾ ਕਰਨੀ ਚਾਹੀਦੀ ਹੈ। ਘਰ ਵਿੱਚ ਕੁਝ ਬਦਲਾਅ ਲਿਆਉਣ ਦੇ ਲਈ ਪਹਿਲਾਂ ਬਾਕੀ ਲੋਕਾਂ ਦੀ ਸਲਾਹ ਭਲੀ ਭਾਂਤ ਜਾਣ ਲਵੋ। ਆਪਣੇ ਪਿਆਰ ਨੂੰ ਖਾਸ ਚੀਜ਼ਾਂ ਵਾਂਗ ਤਾਜ਼ਾ ਰੱਖੋ। ਜੇਕਰ ਤੁਸੀਂ ਆਪਣੇ ਲਕਸ਼ ਨੂੰ ਪਾਉਣ ਦੇ ਲਈ ਇਕਾਗਰਤਾ ਨਾਲ ਧਿਆਨ ਕੇਂਦਰਿਤ ਕਰੋਗੇ ਤਾਂ ਤੁਹਾਡੀਆਂ ਉਪਲਬਧੀਆਂ ਉਮੀਦ ਤੋਂ ਜ਼ਿਆਦਾ ਹੋਣਗੀਆਂ।
ਇਸ ਰਾਸ਼ੀ ਦੇ ਚਿੰਨ੍ਹ ਅੱਜ ਦੇ ਦਿਨ ਆਪਣੇ ਭੈਣ ਭਰਾ ਦੇ ਨਾਲ ਘਰ ਵਿੱਚ ਕੋਈ ਫਿਲਮ ਜਾਂ ਮੈਚ ਦੇਖ ਸਕਦੇ ਨੇ। ਅਜਿਹਾ ਕਰਕੇ ਤੁਸੀਂ ਲੋਕਾਂ ਦੇ ਪਿਆਰ ਵਿੱਚ ਵਾਧਾ ਵੀ ਕਰ ਸਕਦੇ ਹੋ। ਅੱਜ ਤੁਸੀਂ ਆਪਣੇ ਜੀਵਨ ਦੀ ਕੁਝ ਯਾਦਗਾਰ ਸ਼ਾਮ ਵਿੱਚ ਇੱਕ ਆਪਣੇ ਜੀਵਨ ਸਾਥੀ ਦੇ ਨਾਲ ਬਿਤਾ ਸਕਦੇ ਹੋ। ਤਾਂ ਇਹ ਰਾਸ਼ੀਆਂ ਮਾਹਿਰ ਜੋਤਸ਼ੀਆਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।